ਜੀ ਮਿੱਤਰੋ, ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ arjun ਛੇ ਸੌ ਪੰਜ D I tractor ਆ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਆ ਬਾਈ ਜੀ, ਕੀ ਹਾਲ ਆ ਜੀ?
ਠੀਕ ਠਾਕ, ਵਧੀਆ ਜੀ। ਕਿਹੜਾ ਮਾਡਲ ਆ ਬਾਈ ਅਰਜਨ?
ਇਹ ਦੋ ਹਜ਼ਾਰ ਨੌ ਮਾਡਲ ਆ ਬਾਈ।
ਦੋ ਹਜ਼ਾਰ ਨੌ ਮਾਡਲ ਆ, ਨੰਬਰ ਪੰਜਾਬ ਆ।
ਪੰਜਾਬ ਨੰਬਰ ਆ ਬਾਈ, ਸੈਂਟਰ ਗੇਅਰ ਆ।
ਠੀਕ ਆ, ਸੈਂਟਰ ਗੇਅਰ ਰੀਜਨਲ ਆ?
ਹਾਂ, ਸੈਂਟਰ ਗੇਅਰ ਓਰੀਜਨਲ ਆ, ਠੀਕ ਹੈ ਜੀ। ਤੇ ਸਰਵਿਸ ਸਰਵਿਸ ਡੀਜ਼ਲ ਫਿਲਟਰ ਹੈ ਸਾਰਾ ਨਵਾਂ, ਪਤਾ ਕਣਕ ਵੱਢਣ ਤੋਂ ਪਹਿਲਾਂ ਹੀ ਨਵਾਂ ਪਵਾਇਆ।
ਠੀਕ ਆ। ਠੀਕ ਆ, ਗੱਲ ਕਰੀਏ ਟਾਇਰਾਂ ਦੀ।
ਸ਼ੋ ਪੇਂਟ ਦਾ ਸਾਰਾ ਓਰੀਜਨਲ ਆ, ਟਾਇਰ ਮੂਹਰਲੇ ਹੈਗੇ ਆ, ਮੰਨ ਕੇ ਚੱਲ ਵੀ ਅੱਸੀ ਕੁ ਪੈਸੇ ਜੇਕੇ ਦੇ।
ਠੀਕ ਆ।
ਮਗਰਲੇ ਟਾਇਰ ਹੈਗੇ ਚਾਲੀ ਪੰਤਾਲੀ ਪੈਸੇ ਐਮ ਆਰ ਐਫ ਦੇ।
ਮਗਰਲੇ? ਠੀਕ ਆ ਬਾਈ।
ਠੀਕ ਹੈ ਜੀ।
ਇੰਜਣ ਗੇਅਰ ਦਾ?
ਇੰਜਨ ਗੇਅਰ ਦਾ ਵਾਹ ਕੇ ਲੈ ਜਾਓ ਬਾਈ।
ਫੁੱਲ ਗਾਰੰਟੀ ਆ?
ਫੁੱਲ ਗਾਰੰਟੀ, ਵਾਹ ਕੇ ਲੈ ਜਾ ਭਲਾ ਕੋਈ। ਰੋਟਾਵੇਟਰ ਪਿਆ ਤੇਰਾਂ ਘਰੇ, ਕਲਟੀਵੇਟਰ ਪਿਆ।
ਠੀਕ ਆ, ਪੰਜਾਬ ਨੰਬਰ ਆ ਪੀ ਬੀ ਤਰਤਾਲੀ।
ਠੀਕ ਹੈ।
ਬਾਕੀ ਇੰਜਣ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਫੇਰ ਸੌਦਾ ਕਰ ਸਕਦੇ ਆ।
ਹਾਂ, ਪਤਾ।
ਸਮਾਨ ਪੂਰਾ ਮਿਲੂਗਾ?
ਹਾਂ, ਡੰਡਾ ਫੱਟੀ ਡੰਡਾ ਘਰੇ ਪਿਆ ਰੀਜਨਲ ਵਾਲੇ ਦਾ।
ਠੀਕ ਆ, ਨਾਲ ਮਿਲੂਗਾ ਡੰਡਾ ਫੱਟੀ ਤੇ ਆ ਜਿਵੇਂ ਫਾਈਬਰ ਹੁੱਡ ਲੱਗੀ ਸ਼ਾਇਦ, ਡੈਕ ਡੁੱਕ।
ਸਾਰਾ ਸਾਰਾ ਕੁਝ ਤਾਂ ਹੀ ਦੇਊਗਾ।
ਠੀਕ ਆ, ਸਾਰਾ ਸਮਾਨ ਬਾਈ ਨਾਲ ਮਿਲੂਗਾ। ਇੰਜਣ ਗੇਅਰ ਦਾ ਵਾਹ ਕੇ ਚਲਾ ਕੇ ਲਿਆ ਸਕਦੇ ਆ।
ਹਾਂ ਬਾਈ, ਵਾਹ ਕੇ ਲਿਆ।
ਠੀਕ ਆ, ਗੱਲ ਕਰੀਏ ਹੁਣ ਇਹ tractor ਦੀ ਡਿਮਾਂਡ ਆ। ਡਿਮਾਂਡ ਦੋ ਲੱਖ ਪਚਾਨਵੇਂ ਹਜ਼ਾਰ, ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਸ਼ੇਅਰ।
ਡਿਮਾਂਡ ਬਾਈ ਇਹਦੀ ਦੋ ਪਚਾਨਵੇਂ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ, tractor ਆਪਾਂ ਦੇ ਦਾਂ ਦੋ ਲੱਖ ਤੇ ਪਝੱਤਰ ਹਜ਼ਾਰ ਦਾ ਬਸ ਲਾਸਟ।
ਠੀਕ ਆ, ਵੀਹ ਹਜ਼ਾਰ ਵੀਹ ਹਜ਼ਾਰ ਦਾ ਮਾਨਤਾਨ ਕਰ ਦਿਆਂਗੇ।
ਪਝੱਤਰ ਦਾ ਮੰਨ ਕੇ ਚੱਲ ਬਸ ਵੀਹ ਹਜ਼ਾਰ ਦਾ ਮਾਨਤਾਨ ਇੱਥੇ ਕਰਦਾ ਬਸ।
ਠੀਕ ਆ, ਕਿਹੜੇ ਪਿੰਡ ਵਿਕਾਊ ਆ?
ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਬਾਘਾ ਪੁਰਾਣਾ।
ਜ਼ਿਲ੍ਹਾ? ਜ਼ਿਲ੍ਹਾ ਮੋਗਾ।
ਹਾਂ।
ਨੰਬਰ ਬੋਲ।
ਪਚਾਨਵੇਂ ਨੌ ਤੇਈ ਜ਼ੀਰੋ ਇਕਿਆਸੀ ਤੇਈ।
ਠੀਕ ਆ। ਹੁਣ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
ਬਸ ਹਾਂ, ਵੀਡੀਓ ਵੀਹ ਹਜ਼ਾਰ ਰੁਪਏ ਡਿਸਕਾਊਂਟ ਕਰਦਾ ਬਸ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਵੀਹ ਹਜ਼ਾਰ ਦਾ ਮਾਲਕ ਵੀਰ ਵੱਲੋਂ ਮਾਨਤਾਨ ਕੀਤਾ ਜਾਊਗਾ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।